ਸੋ ਪ੍ਰਦੀਪ ਕਲੇਰ ਦੇ ਬਿਆਨ, ਬਾਗੀ ਧੜੇ ਦੇ ਵੱਲੋਂ ਕੀਤੀ ਇੰਟਰਵਿਊ ਦਾ ਮਾਮਲਾ। ਸੋ SGPC ਮੈਂਬਰ ਗੁਰਚਰਨ ਸਿੰਘ ਗਰੇਵਾਲ ਦੇ ਵੱਲੋਂ ਬਿਆਨ ਆਇਆ ਸਾਹਮਣੇ, ਬਾਗੀ ਧੜੇ ਨੂੰ ਚਾਹੀਦਾ ਹੈ ਪ੍ਰਦੀਪ ਕਲੇਰ ਨੂੰ ਬਣਾਉਣ ਆਪਣਾ ਪ੍ਰਧਾਨ। ਸੋ ਪ੍ਰਦੀਪ ਕਲੇਰ ਦੀਆਂ ਗੱਲਾਂ ਤੇ ਕਿਉਂ ਕਰ ਰਹੇ ਹਨ ਲੀਡਰ ਵਿਸ਼ਵਾਸ?
ਤੁਸੀਂ ਉਹਨੂੰ ਵਚਨ ਦੇ ਰਹੇ ਹੋ, ਤੁਸੀਂ ਉਹਨੂੰ ਸਨਮਾਨ। ਸੋ ਮੈਂ ਤੁਹਾਡੀ ਚਰਨਜੀਤ ਸਿੰਘ ਜੀ ਗੱਲ ਨੂੰ ਇਹ ਵੱਡੀ ਕਰਨਾ ਚਾਹੁੰਦਾ ਕਿ ਹੁਣ ਜਿਹਨੇ ਗੁਰੂ ਸਾਹਿਬ ਦੀ ਬੇਅਦਬੀ ਕੀਤੀ, ਕਿ ਐਸੀ ਮਾਨਸਿਕਤਾ ਦਾ ਬੰਦਾ, ਤੁਸੀਂ ਉਹਨੂੰ ਵਚਨ ਦੇ ਰਹੇ ਹੋ, ਤੁਸੀਂ ਉਹਨੂੰ ਸਨਮਾਨ ਦੇ ਰਹੇ ਹੋ, ਉਹਦੀ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਉਸ ਦੇ ਕਹੇ ਨੂੰ ਤੁਸੀਂ ਸਵਾਲ ਬਣਾ ਰਹੇ ਹੋ।
ਵਜਨ ਨਹੀਂ ਦੇ ਰਹੇ, ਉਹਦਾ ਸਵਾਲ ਉਹਨਾਂ ਨੇ ਇਤਰਾਜ਼ ਕੀਤਾ ਉਹਦਾ ਜਵਾਬ ਹੋਏਗਾ ਨਾ।
ਜਿਹੜੇ ਅਕਾਲ ਤਖਤ ਸਾਹਿਬ ਤੇ ਆਉਣਾ ਹੈ, ਕਿ ਅਕਾਲ ਤਖਤ ਸਾਹਿਬ ਨੂੰ ਇਹਨਾਂ ਗੱਲਾਂ ਦਾ ਪਤਾ ਨਹੀਂ? ਪਿਛਲੇ ਸਮੇਂ 'ਚ ਫੋਟੋਆਂ ਨੇ ਜਾਰੀ ਨੇ, ਜਾਂਦੇ ਰਹੇ। ਉਦੋਂ ਬਾਅਦ ਜਿਹੜੀਆਂ ਚੋਣਾਂ ਦੇ ਵਿੱਚ ਤੁਸੀਂ ਦੇਖੋ ਕਿ ਜਦੋਂ ਅਕਾਲ ਤਖਤ ਸਾਹਿਬ ਨੇ ਤਲਬ ਕੀਤੇ ਸੀ ਅਕਾਲੀ ਦਲ ਦੇ ਜਿਹੜੇ ਤੇ ਕਾਂਗਰਸ ਦੇ ਜਿਹੜੇ ਲੋਕ ਜਿਹੜੇ ਖੜੇ ਸੀ ਇਲੈਕਸ਼ਨ 'ਚ, ਉਹਨਾਂ ਦੇ ਵਿੱਚ ਇਹਨਾਂ ਨੂੰ ਕਿਉਂ ਨਹੀਂ ਸੀ ਬੁਲਾਇਆ? ਜਦੋਂ ਕੋਈ ਇਹਨਾਂ ਨੇ ਕਿਉਂ ਨਹੀਂ ਕਿਹਾ? ਇਹਦਾ ਮਤਲਬ ਇਹਨਾਂ ਦਾ ਨੁਮਾਇੰਦਾ, ਮੈਂ ਫੇਰ ਕਹਿਣਾ, ਮੈਂ ਫੇਰ ਨਹੀਂ ਤਰਫਦਾਰੀ ਕਿਸੇ ਵਿਸ਼ੇਸ਼ ਵਿਅਕਤੀ ਦੀ ਕਰਦਾ, ਇਹ ਜਿਹੜਾ ਕੁਝ ਹੋਇਆ ਸੀ ਉਹ ਸਾਰਾ ਕੁਝ ਸਾਹਮਣੇ ਸੀ, ਪਰ ਅੱਜ ਪ੍ਰਦੀਪ ਕਲੇਰ ਦੇ ਕਹਿਣ ਤੇ ਤੁਸੀਂ ਉਹਦੇ ਸੱਚ ਨੂੰ ਮੰਨ ਕੇ ਤੁਸੀਂ ਲੋਕਾਂ ਦੇ ਵਿੱਚ ਇਹ ਜਿਹੜੀ ਗੱਲ ਕਰਨ ਜਾ ਰਹੇ ਹੋ।
ਪਰ ਇਹੀ ਇਲਜ਼ਾਮ।
ਸਿੰਘ ਜੀ, ਉਹੀ ਗੱਲ ਕਰਦਾ ਕਿ ਜਿਹੜਾ ਦੋਸ਼ ਪੱਤਰ ਆ ਉਹ 'ਚ ਵੀ ਇਹੀ ਗੱਲਾਂ ਨੇ, ਇਹਦੀ ਕਿਹੜੀ ਗੱਲ ਨਵੀਂ ਕਰਤੀ?
ਗਰੇਵਾਲ ਸਾਹਿਬ, ਗਿਆਨੀ ਜੀ, ਨਹੀਂ, ਇੱਕ ਮਿੰਟ, ਇੱਕ ਸੈਕਿੰਡ ਜੀ, ਗਿਆਨੀ।
ਆਪਾਂ ਬਾਅਦ 'ਚ ਕਰਦੇ ਹਾਂ ਜੀ, ਆਪਾਂ ਅਖਬਾਰ ਵਾਸਤੇ ਬਾਅਦ 'ਚ ਕਰਦੇ ਹਾਂ। ਉਹੀ ਕਹਿ ਰਹੇ ਨਾ ਜੀ ਵੀ ਅਸੀਂ ਇੰਨੇ ਕੁ ਅਖਲਾਕੀ ਗਿਰ ਗਏ ਹਾਂ ਕਿ ਅਸੀਂ ਉਹਨਾਂ ਨੂੰ ਆਪਣਾ ਹੀਰੋ ਬਣਾ ਰਹੇ ਹਾਂ, ਉਹਨਾਂ ਦੇ ਦਿੱਤੇ ਕੋਟੇਸ਼ਨਾਂ ਨੂੰ ਅਸੀਂ ਲੋਕਾਂ ਵਿੱਚ ਲੈ ਕੇ ਜਾ ਰਹੇ ਤੇ ਸਵਾਲ ਪੁੱਛ ਰਹੇ ਹਾਂ। ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਗੱਲਾਂ ਇਹ ਲਲਕਾਰੇ ਮਾਰ ਰਿਹਾ, ਸਭ ਤੋਂ ਪਹਿਲਾਂ ਸਰਕਾਰ ਨੂੰ ਇਸ ਗੱਲ ਲਈ ਜਗਾਉਂਦੇ, ਸਰਕਾਰ ਦੇ ਲਈ ਇਸ ਗੱਲ ਲਈ ਆਵਾਜ਼ ਉਠਾਉਂਦੇ ਕਿ ਇਸ ਨੂੰ ਫੜੋ ਤੇ ਫੜ ਕੇ ਇਹਨੂੰ ਅੰਦਰ ਕਰੋ, ਸਜ਼ਾ ਦਿਓ। ਸਿੱਖ ਕੌਮ ਨੇ ਆਪਣੀਆਂ ਰਵਾਇਤਾਂ ਮੁਤਾਬਕ ਇਹੋ ਜਿਹੇ ਦੋਸ਼ੀਆਂ ਨੂੰ ਸਜ਼ਾਵਾਂ ਦਿੱਤੀਆਂ, ਪਰ ਤੁਸੀਂ ਉਹਨੂੰ ਹੀਰੋ ਬਣਾ ਰਹੇ ਹੋ। ਅੱਜ ਉਹਦੀਆਂ ਗੱਲਾਂ ਨੂੰ ਕੋਟ ਕਰ ਰਹੇ ਹੋ, ਦੱਸੋ ਕੀ ਵੱਖਰਾ ਕਹਤਾ ਉਹਨੇ? ਇਹਦਾ ਮਤਲਬ ਜਿਹੜੀ ਤੁਸੀਂ ਚਿੱਠੀ ਪਹਿਲਾਂ ਅਕਾਲ ਤਖਤ ਸਾਹਿਬ ਦਿੱਤੀ ਆ, ਉਹ ਚਿੱਠੀ ਹੁਣ ਦੁਬਾਰਾ ਅਮੈਂਡ ਕਰਾਓ, ਉਹ 'ਚ ਕੋਟ ਪਾਓ ਕਿ ਪ੍ਰਦੀਪ ਕਲੇਰ ਸਾਹਿਬ ਨੇ ਸਾਡੇ ਤੇ ਬਹੁਤ ਵੱਡਾ ਅਹਿਸਾਨ ਕੀਤਾ, ਸਾਡੇ ਤੇ ਕਿਰਪਾ ਕੀਤੀ, ਸਾਨੂੰ ਇਹ ਜਾਣਕਾਰੀ ਦਿੱਤੀ ਤੇ ਕੀ ਨਾ ਜਥੇਦਾਰ ਸਾਹਿਬ ਇਹ ਹੋਰ ਗੱਲਾਂ ਇਹ 'ਚ ਜਮ੍ਹਾਂ ਕਰੋ। ਹੱਦ ਹੋ ਗਈ ਆ, ਏਡੀ ਸ਼ਰਮਨਾਕ ਗੱਲ ਆ। ਸ਼ਰਮਿੰਦੇ ਆ ਅਸੀਂ ਇਸ ਗੱਲ ਤੇ ਕਿ ਆਪਣੇ ਆਪ ਨੂੰ ਸਿੱਖ ਹੋਣ ਵਾਲੇ ਕੋਈ ਹੋਰ ਬੰਦਾ ਕਰੇ, ਕਿਸੇ ਹੋਰ ਕੌਮ ਦਾ ਕਰੇ, ਕਿਸੇ ਵੱਖਰੇ ਧੜੇ ਦਾ ਕਰੇ, ਕਿ ਆਹ ਕੁਲਦੀਪ ਸਿੰਘ ਵਡਾਲਾ ਜਿਹੜਾ ਆਪਣੇ ਆਪ ਨੂੰ ਮਹਾਨ ਸਿੱਖ ਸਮਝਦਾ, ਮੈਂ ਕਦਰ ਕਰਦਾ, ਅੱਜ ਵੀ ਕਰਦਾ, ਗੁਰਪ੍ਰਤਾਪ ਸਿੰਘ ਵਡਾਲਾ, ਇਹਨਾਂ ਨੂੰ ਇਹ ਸੋਚਣਾ ਚਾਹੀਦਾ, ਇਹਦਾ ਜਵਾਬ ਦੇਣਾ ਚਾਹੀਦਾ। ਅੱਜ ਮੈਂ ਇੱਕ ਸਿੱਖ ਹੋਣ ਦੇ ਨਾਤੇ, ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇੱਕ ਸੇਵਾਦਾਰ ਹਾਂ, ਪਰ ਮੇਰਾ ਅੱਜ ਇੱਥੇ ਤੁਹਾਡੇ ਨਾਲ ਵਿਚਾਰ ਸਾਂਝੇ ਕਰਨਾ ਮੇਰੇ ਮਨ ਦਾ ਵਲਵਲਾ ਇੱਕ ਸਿੱਖ ਹੋਣ ਦੇ ਨਾਤੇ ਹੈ। ਤੋ ਇਹ ਬਹੁਤ ਮਾੜੀ ਗੱਲ ਹੈ, ਸਿੱਖ ਇਤਿਹਾਸ ਦੇ ਵਿੱਚ ਏਡੀ ਮਾੜੀ ਗੱਲ ਹੈ ਕਿ ਐਡਾ ਮਾੜਾ ਪੰਨਾ ਅੱਜ ਆਇਆ ਕਿ ਇੱਕ ਗੁਰੂ ਗ੍ਰੰਥ ਸਾਹਿਬ ਦੀ ਦੋਸ਼ੀ ਦਾ ਕਾਰਨ ਸਭ ਤੋਂ ਮੁੱਢ ਜਿਹਨੇ ਚਲਾਇਆ, ਉਸ ਬੰਦੇ ਨੂੰ ਲੈ ਕੇ ਅਸੀਂ ਸਨਮਾਨ ਦੇ ਰਹੇ ਹਾਂ। ਉਹ ਇਹਨਾਂ ਦਾ ਹੀਰੋ ਆ, ਉਹ ਇਹਨਾਂ ਦਾ ਰਾਹ ਦਸੇਰਾ, ਉਹ ਇਹਨਾਂ ਦਾ ਮਾਰਗਦਰਸ਼ਕ ਆ ਕਿ ਬਹੁਤ ਧੰਨਵਾਦ ਜੀ ਤੁਹਾਡਾ। ਸਵਾਲ ਪੁੱਛ ਰਹੇ ਹੋ ਤੁਸੀਂ, ਸਵਾਲ ਅਕਾਲ ਤਖਤ ਸਾਹਿਬ ਨੂੰ ਕਰ ਚੁੱਕੇ ਹੋ ਤੇ ਅਕਾਲ ਤਖਤ ਸਾਹਿਬ ਕੀ ਫੈਸਲਾ ਕਰਦਾ?
ਡਰੋ, ਡਰੋ, ਡਰੋ। ਅਕਾਲ ਤਖਤ ਦੇ ਦਾ ਛੇਵੇਂ ਪਾਤਸ਼ਾਹ ਦੀ ਉਸ ਸ਼ਕਤੀ ਦੇ ਭੈ ਤੋਂ ਡਰੋ। ਜਿਹੜਾ ਇੱਥੇ ਜਿਹੋ ਜਿਹੀ ਮਨਸ਼ਾ ਨਾਲ ਆਊਗਾ, ਉਹ ਕੁਝ ਪ੍ਰਾਪਤ ਹੋਊਗਾ। ਮੈਂ ਇੱਥੇ ਕਿਸੇ ਨੂੰ ਬਰੀ ਕਰਨ ਲਈ, ਕਿਸੇ ਨੂੰ ਕੀ ਨਾ ਉਹਦੀ ਹਮਾਇਤ ਕਰਨ ਵਾਸਤੇ ਨਹੀਂ ਆਇਆ, ਪਰ ਮੈਂ ਇੱਕ ਸਿੱਖ ਹੋਣ ਦੇ ਨਾਤੇ ਆਇਆ। ਜਿਹੜਾ ਕੁਝ ਤੁਸੀਂ ਆਹ ਕਰਮ ਕਰ ਰਹੇ ਹੋ, ਇਹ ਕਰਮ ਤੁਹਾਨੂੰ ਜ਼ਿੰਦਗੀ 'ਚ ਸਭ ਤੋਂ